ਸਤਿ ਸ੍ਰੀ ਅਕਾਲ ਦੋਸਤੋ, ਮੈਂ ਪ੍ਰਗਟ ਸਿੰਘ ਭੁੱਲਰ। ਅੱਜ ਜਿਹੜੀ ਮੈਂ ਵੀਡੀਓ ਬਣਾਉਣ ਲੱਗਾ ਜੀ, ਅੱਜ ਇੱਕ ਕਮੈਂਟ ਦੇ ਆਧਾਰ ਤੇ ਵੀਡੀਓ, ਜਿਹੜਾ ਕਿ ਮੈਨੂੰ ਬਹੁਤ ਜ਼ਿਆਦਾ ਇੰਪੋਰਟੈਂਸ ਜਾਂ ਬਹੁਤ ਜ਼ਿਆਦਾ ਜ਼ਰੂਰੀ ਲੱਗਾ ਮੈਨੂੰ। ਉਹ ਕਮੈਂਟ ਕਿਸੇ ਵੀਰ ਦਾ ਸੀਗਾ, ਮੈਨੂੰ ਨਾਮ ਨਹੀਂ ਯਾਦ ਹੁਣ। ਕਮੈਂਟ ਸੀਗਾ ਜੀ, ਉਹਨਾਂ ਦੀਆਂ ਦੋ ਗਾਵਾਂ ਚਿੱਚੜਾਂ ਦੀ ਵਜ੍ਹਾ ਕਰਕੇ ਮਰ ਗਈਆਂ ਨੇ। ਸਪਰੇਵਾਂ ਵੀ ਬਹੁਤ ਕੀਤੀਆਂ ਚਿੱਚੜਾਂ ਦੀਆਂ, ਹੋਰ ਵੀ ਟਰੀਟਮੈਂਟ ਬਹੁਤ ਕੀਤੇ, ਪਰ ਐਟਲੀਸਟ ਉਹਨਾਂ ਦਾ ਨੁਕਸਾਨ ਹੀ ਹੋਇਆ। ਤਾਂ ਇਸ ਦਾ ਸਹੀ ਇਲਾਜ ਕੀ ਹੈ, ਮੈਂ ਇਹਦੇ ਬਾਰੇ ਅੱਜ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗਾ ਜੀ। ਅਸਲ ਦੇ ਵਿੱਚ ਚਿੱਚੜ ਆਉਣ ਦਾ ਜੇ ਕਾਰਨ ਸਮਝੀਏ ਤਾਂ ਚਿੱਚੜ ਜਿਹੜੇ ਆਉਂਦੇ ਨੇ ਉਹ ਸਾਡੇ ਖੁਰਲੀਆਂ ਤੋਂ ਜਾਂ ਜਿਹੜੀਆਂ ਥੱਲੇ ਪੱਕੀਆਂ ਥਾਵਾਂ ਨੇ ਜਾਂ ਜਿੱਥੇ ਵੀ ਉਹਨਾਂ ਨੂੰ ਰਹਿਣ ਦੇ ਲਈ ਜਗ੍ਹਾ ਮਿਲਦੀ ਆ, ਉਹਨਾਂ ਥਾਵਾਂ ਦੇ ਵਿੱਚ ਉਹਨਾਂ ਸਮਾਂ ਉਹ ਛਿਪੇ ਰਹਿੰਦੇ ਨੇ ਜਿੰਨਾ ਚਿਰ ਉਹਨਾਂ ਦਾ ਸਾਈਕਲ ਨਹੀਂ ਆਉਂਦਾ। ਜਿਸ ਤੋਂ ਬਾਅਦ ਉਹਨਾਂ ਦੇ ਡੰਗਰਾਂ ਨੂੰ ਲੱਗਣ ਦੀ ਵਿਵਸਥਾ ਜਾਂ ਸਥਿਤੀ ਆ ਜਾਂਦੀ ਹੈ, ਉਦੋਂ ਉਹ ਬਾਹਰ ਨਿਕਲ ਕੇ ਕੱਚੀਆਂ ਥਾਵਾਂ ਤੋਂ, ਵਿੱਥਾਂ ਤੋਂ, ਪੱਕੀਆਂ ਥਾਵਾਂ ਤੋਂ ਡੰਗਰਾਂ ਦੇ ਸਰੀਰ ਨੂੰ ਚੰਬੜ ਜਾਂਦੇ ਨੇ, ਲਗਾਤਾਰ ਉਹਨਾਂ ਦਾ ਖੂਨ ਚੂਸਦੇ ਰਹਿੰਦੇ ਨੇ, ਜਿਹਦੀ ਵਜ੍ਹਾ ਕਰਕੇ ਸਾਡੇ ਡੰਗਰ ਬਹੁਤ ਜ਼ਿਆਦਾ ਬਿਮਾਰ ਹੋ ਜਾਂਦਾ ਹੈ, ਨਿਢਾਲ ਹੋ ਜਾਂਦਾ ਹੈ। ਤੇ ਜਿਸ ਤਰ੍ਹਾਂ ਇਸ ਵੀਰ ਨੇ ਜ਼ਿਕਰ ਕੀਤਾ ਕਿ ਦੋ ਗਾਵਾਂ ਦਾ ਨੁਕਸਾਨ ਹੋ ਗਿਆ, ਇਹ ਸਥਿਤੀ ਵੀ ਆ ਜਾਂਦੀ ਹੈ। ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦੇਣਾ ਚਾਹੁੰਦਾ ਜੀ। ਇਸੇ ਤਰ੍ਹਾਂ ਸਾਈਬੀਰੀਆ ਇੱਕ ਮੁਲਕ ਐਸਾ ਹੈ ਜਿਹੜਾ ਕਿ ਬਹੁਤ ਜ਼ਿਆਦਾ ਠੰਡਾ ਮੁਲਕ ਆ। ਉੱਥੋਂ ਬਾਰੇ ਇੱਕ ਗੱਲ ਮਸ਼ਹੂਰ ਆ ਵੀ ਜਿਹੜੀ ਸਾਈਬੀਰੀਆ ਦਾ ਜੰਗਲ ਹੈ ਨਾ ਜਿਹੜਾ, ਜੇ ਉੱਥੇ ਕੋਈ ਗਾਂ ਵੜ ਜਾਂਦੀ ਹੈ ਨਾ ਭੁਲੇਖੇ ਨਾਲ, ਤਾਂ ਉੱਥੇ ਚਿੱਚੜਾਂ ਦੀ ਭਰਮਾਰ ਇੰਨੀ ਹੈ ਕਿ ਕੋਈ ਵੀ ਗਾਂ ਅਜੇ ਤੱਕ ਜਿੰਦਾ ਨਹੀਂ ਨਿਕਲੀ ਉੱਥੋਂ ਬਾਹਰ, ਜਾਂ ਕੋਈ ਵੀ ਜਾਨਵਰ ਜਿਹਨੂੰ ਚਿੱਚੜ ਆਸਾਨੀ ਨਾਲ ਲੱਗ ਸਕਦਾ, ਚਿੰਬੜ ਸਕਦਾ, ਉਹ ਜਿੰਦਾ ਨਹੀਂ ਨਿਕਲਿਆਗਾ। ਤਾਂ ਹੁਣ ਚਿੱਚੜ ਜਿਹੜਾ ਉਹ ਸਾਡੀਆਂ ਜਿਹੜੀਆਂ ਖਾਲੀ ਥਾਵਾਂ, ਵਿੱਥਾਂ ਪਈਆਂ ਹੁੰਦੀਆਂ ਨੇ ਖੁਰਲੀਆਂ ਦੇ ਵਿੱਚ, ਕੰਧਾਂ ਦੇ ਵਿੱਚ ਜਾਂ ਥੱਲੇ ਭੌਂ ਤੇ ਛੁਪਿਆ ਰਹਿੰਦਾ। ਜਦੋਂ ਉਹਨੂੰ ਅਨੁਕੂਲ ਸਥਿਤੀ ਮਿਲਦੀ ਆ, ਉਦੋਂ ਜਾਨਵਰ ਦਾ ਨੁਕਸਾਨ ਕਰਦਾ। ਤਾਂ ਇਹਦੇ ਇਲਾਜ ਲਈ ਤੁਹਾਡੇ ਨਾਲ ਤਿੰਨ ਨੁਕਤੇ ਮੈਂ ਸਾਂਝੇ ਕਰਾਂਗਾ ਜੀ, ਜਿਹੜੇ ਕਿ ਟੋਟਲੀ 100% ਕਿਉਰ ਕਰਦੇ ਨੇ। ਪਰ ਸਥਿਤੀਆਂ ਵੱਖ-ਵੱਖ ਨੇ, ਇਸ ਲਈ ਜਿਨ੍ਹਾਂ ਕੋਲੇ ਇਹ ਇਲਾਜ ਦੀ ਬਹੁਤਾਤ ਜਾਂ ਸਹੂਲੀਅਤ ਹੈਗੀ, ਉਹ ਇਹਨਾਂ ਤਿੰਨਾਂ ਇਲਾਜਾਂ ਵਿੱਚੋਂ ਕੋਈ ਇੱਕ ਇਲਾਜ ਵਰਤ ਸਕਦਾ ਜੀ। ਸਭ ਤੋਂ ਪਹਿਲਾਂ ਚਿੱਚੜਾਂ ਦਾ ਇਲਾਜ ਹੈਗਾ ਜੀ, ਤੁਸੀਂ ਅਕਸਿਨ ਤੇ ਨਿੰਮ ਹਰ ਰੋਜ਼ ਖਵਾਉਣੀ ਹੈ ਜੀ ਆਪਣੇ ਡੰਗਰਾਂ ਨੂੰ। ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜਿਹੜੀ ਨਿੰਮ ਹੈ ਉਹ ਇੱਕ ਤਰ੍ਹਾਂ ਨਾਲ ਸਾਡੇ ਸਰੀਰ ਦੇ ਖੂਨ ਨੂੰ ਉਸ ਸਥਿਤੀ ਤੱਕ ਲੈ ਆਉਂਦੀ ਹੈ ਜਿਸ ਸਥਿਤੀ ਤੱਕ ਜਿਹੜਾ ਚਿੱਚੜ ਹੈ, ਅਗਰ ਉਹ ਸਾਡੇ, ਸੌਰੀ, ਡੰਗਰਾਂ ਦੇ ਖੂਨ ਦੀ ਗੱਲ ਕਰਦਾ ਮੈਂ, ਸਰੀਰ ਦੇ ਇਨਸਾਨਾਂ ਦੇ ਖੂਨ ਦੀ ਗੱਲ ਨਹੀਂ ਕਰਦਾ। ਡੰਗਰਾਂ ਦੇ ਖੂਨ ਨੂੰ ਇਸ ਤਰੀਕੇ ਨਾਲ ਉਹ ਸਾਫ਼ ਕਰ ਦਿੰਦੀ ਹੈ ਕਿ ਜਿਹੜਾ ਚਿੱਚੜ ਹੈ ਉਹ ਸਰੀਰ ਨਾਲ ਲੱਗ ਹੀ ਨਹੀਂ ਪਾਉਂਦਾ, ਕਿ ਉਹਦਾ ਨੁਕਸਾਨ ਨਹੀਂ ਕਰ ਪਾਉਂਦਾ ਡੰਗਰ ਦਾ। ਦੂਸਰਾ ਇਲਾਜ ਹੈਗਾ ਜੀ, ਤੁਸੀਂ 15 ਕਿਲੋ ਤਾਰਾ ਮੀਰਾ ਤੇ 50 ਕਿਲੋ ਕਣਕ, ਚਾਹੇ 20 ਕਿਲੋ ਵੀ ਪਵਾ ਲਓ ਤਾਂ ਵੀ ਕੋਈ ਚੱਕਰ ਨਹੀਂ ਹੈਗਾ।
ਤਾਰੇ ਮੀਰੇ ਦੀ ਖੱਲ ਨਾ ਵਰਤਿਓ, ਤਾਰਾ ਮੀਰਾ ਤੁਸੀਂ ਲੈਣਾ, ਜਿਹੜਾ ਕਿ ਆਪਣੇ ਸਰੋਂ ਦੇ ਦਾਣਿਆਂ ਵਰਗਾ ਹੀ ਤਕਰੀਬਨ ਹੁੰਦਾ ਉਹਦਾ ਦਾਣਾ। ਉਹਨੂੰ ਤੁਸੀਂ ਦਲਾ ਕੇ ਪਾਉਣਾ ਹੈ ਆਪਣੇ ਡੰਗਰਾਂ ਨੂੰ ਜਿਨ੍ਹਾਂ ਨੂੰ ਚਿੱਚੜ ਪੈ ਰਹੇ ਨੇ। ਇੱਕ ਮਹੀਨਾ ਲਗਾਤਾਰ ਇਸ ਦਰੜ ਫਰੜ ਕੀਤੇ ਹੋਏ ਦਾਣੇ ਨੂੰ ਖਵਾਉਂਗੇ ਨਾ, ਬਾਕੀ ਦਾਣੇ ਕਿਰਪਾ ਕਰਕੇ ਬੰਦ ਕਰ ਦੇਣਾ ਓਨਾ ਸਮਾਂ ਤੱਕ। ਸਿਰਫ ਇਹ ਦਾਣੇ ਆ, ਇਸ ਦਾਣੇ ਦੀ ਕਣਕ ਤੇ ਤਾਰਾ ਮੀਰਾ ਜਿਹੜਾ ਦਲਾ ਕੇ ਅਸੀਂ ਪਾਇਆ ਹੈ, ਇਸੇ ਦੀ ਵਰਤੋਂ ਇੱਕ ਮਹੀਨਾ ਕਰੋ, ਤੁਹਾਡੇ ਜਿਹੜੇ ਡੰਗਰਾਂ ਦੇ ਚਿੱਚੜ ਹੈ ਨਾ ਜਿਹੜੇ, ਉਹ ਆਪਣੇ ਆਪ ਮਰਨਾ ਸ਼ੁਰੂ ਹੋ ਜਾਣਗੇ, ਕਿਉਂਕਿ ਜਿਹੜਾ ਤਾਰਾ ਮੀਰਾ ਕੌੜਾ ਹੁੰਦਾ, ਕੜੱਤਣ ਵਾਲਾ ਹੁੰਦਾ ਤੇ ਖੂਨ ਆ ਜਿਹੜਾ ਕੜੱਤਣ ਦੇ ਸੁਭਾਅ 'ਚ ਆ ਜਾਂਦਾ। ਇਸ ਤੋਂ ਅਗਲਾ ਹੈਗਾ ਜੀ ਨੁਸਖਾ ਨਸਵਾਰ। ਨਸਵਾਰ ਦੀ ਵਰਤੋਂ ਤੁਸੀਂ ਜਿੱਥੇ ਜਿੱਥੇ ਚਿੱਚੜ ਲੱਗੇ ਨੇ, ਤੁਸੀਂ ਉੱਥੇ ਉੱਥੇ ਨਸਵਾਰ ਨੂੰ ਮਾੜਾ ਮਾੜਾ ਭੁੱਕੀ ਜਾਓ ਜਾਂ ਲਾਈ ਚੱਲੋ ਕੱਪੜੇ ਨਾਲ ਜਾਂ ਚੁੰਡੀ ਨਾਲ, ਨਾਲ ਦੀ ਨਾਲ ਜਿਹੜਾ ਚਿੱਚੜ ਹੈਗਾ ਨਾ ਡੰਗਰ ਤੋਂ ਲਹਿਣਾ ਸ਼ੁਰੂ ਹੋ ਜਾਏਗਾ। ਇਹ ਇਲਾਜ ਮੈਂ ਉਹ ਦੱਸ ਰਿਹਾ ਜਿਹੜੇ ਡੰਗਰ ਦੇ ਉੱਤੇ ਕਿਸੇ ਤਰ੍ਹਾਂ ਦਾ ਵੀ ਬੁਰਾ ਪ੍ਰਭਾਵ, ਸਾਈਡ ਇਫੈਕਟ ਨਹੀਂ ਪਾਉਂਦੇਗੇ ਤੇ ਸਾਡੇ ਆਮ ਹੀ ਘਰਾਂ ਦੇ ਵਿੱਚ ਮਿਲ ਜਾਂਦੇ ਨੇ। ਉਸ ਤੋਂ ਅਗਲਾ ਸਟੀਕ ਇਲਾਜ, ਜੋ ਸਭ ਤੋਂ ਜ਼ਿਆਦਾ ਕਾਰਗਰ ਇਲਾਜ ਹੈ ਚਿੱਚੜਾਂ ਦਾ ਜਾਂ ਜੂਆਂ ਦਾ ਜਿਹੜਾ ਡੰਗਰਾਂ ਨੂੰ ਪੈ ਜਾਂਦੀਆਂ ਨੇ। ਅਗਰ ਤੁਹਾਡੇ ਪਿੰਡ ਦੇ ਲਾਗੇ ਜਾਂ ਪਿੰਡ ਦੇ ਵਿੱਚ ਕੋਈ ਟੋਭਾ, ਜਿਹਨੂੰ ਆਪਾਂ ਸਾਫ਼ ਪਾਣੀ ਦਾ ਛੱਪੜ ਜਾਂ ਵਗਦੀ ਨਹਿਰ ਇਹ ਹੈਗੀ ਆ ਨਾ, ਤਾਂ ਤੁਸੀਂ ਆਪਣੇ ਡੰਗਰਾਂ ਨੂੰ ਰੋਜ਼ ਸਵੇਰ ਸ਼ਾਮ ਜੇ ਕਿਤੇ ਉਸ ਟੋਭੇ ਜਾਂ ਨਹਿਰ ਵਿੱਚ ਨਵਾ ਲੈਂਦੇ ਹੋ ਨਾ, ਤੇ 100%, 100% ਚਿੱਚੜ ਤੇ ਜੂਆਂ ਦਾ ਖਾਤਮਾ ਹੋ ਜਾਂਦਾ ਹੈ, ਕਿਉਂਕਿ ਦੋਵੇਂ ਹੀ ਜਿਹੜੇ ਪ੍ਰੈਡੀਡੇਟਰਸ ਹੈਗੇ ਨੇ ਜਾਂ ਜਿਹੜੇ ਆਮ ਭਾਸ਼ਾ ਜੇ ਆਪਾਂ ਕਹਿ ਲਈਏ ਵੀ ਖੂਨ ਚੂਸਣ ਵਾਲੇ ਕੀੜੇ ਨੇ ਜਿਹੜੇ, ਇਹ ਸਾਹ ਲੈਣ ਵਾਲੇ ਕੀੜੇ ਨੇ ਤੇ ਇਹਨਾਂ ਚੋਂ ਦੋਵਾਂ ਕੀੜਿਆਂ ਦਾ ਹੀ ਜਿਹੜੇ ਸਾਹ ਰੋਕ ਕੇ ਰੱਖਣ ਦੀ ਸਮਰੱਥਾ 30 ਸੈਕਿੰਡ ਤੋਂ ਜ਼ਿਆਦਾ ਨਹੀਂ ਹੈਗੀ। ਕਹਿਣ ਦਾ ਮਤਲਬ, ਅਗਰ ਤੁਹਾਡਾ ਡੰਗਰ ਘੱਟੋ ਘੱਟ 5-4 ਮਿੰਟ ਕਿਸੇ ਟੋਭੇ 'ਚ ਜਾਂ ਨਹਿਰ ਦੇ ਪਾਣੀ ਵਿੱਚ ਡੁੱਬਿਆ ਰਹਿੰਦਾ ਨਾ ਪੂਰਨ ਤੌਰ ਤੇ, ਤਾਂ ਉਹਦੇ ਨਾਲ ਲੱਗਾ ਸਾਰਾ ਚਿੱਚੜ, ਸਾਰੀ ਜੂੰ ਖਤਮ ਹੋ ਜਾਏਗੀ ਤੇ ਇਹ ਇਲਾਜ ਫ੍ਰੀ ਆਫ ਕਾਸਟ ਹੈ। ਪਲੱਸ ਇਸ ਇਲਾਜ ਦਾ ਇੱਕ ਹੋਰ ਫਾਇਦਾ ਕੀ ਹੈ ਜੀ, ਜਿਹੜਾ ਖੁਰ ਖਰਾਬ ਹੁੰਦੇ ਨੇ ਪਸ਼ੂਆਂ ਦੇ, ਉਸ ਲਈ ਵੀ ਇਹ ਜਿਹੜਾ ਪਾਣੀ ਹੈ, ਜਿਹੜਾ ਨਹਿਰ ਦਾ ਪਾਣੀ, ਉਹ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਡੰਗਰਾਂ ਦੇ ਖੁਰਾਂ ਨੂੰ ਸਾਫ਼ ਕਰ ਦਿੰਦਾ, ਧੋ ਦਿੰਦਾ, ਜਿੱਥੋਂ ਜਿਹੜੀ ਖੁਰਾਂ ਦੀ ਬਿਮਾਰੀ ਆ ਉਹ ਖਤਮ ਹੋ ਜਾਂਦੀ ਹੈ। ਸੋ ਪਲੀਜ਼ ਇਸ ਵੀਡੀਓ ਦਾ ਬਣਾਉਣ ਦਾ ਮਕਸਦ ਮੈਨੂੰ ਬਹੁਤ ਜ਼ਿਆਦਾ ਜ਼ਰੂਰੀ ਲੱਗਾ, ਕਿਉਂਕਿ ਇਸ ਕਮੈਂਟ ਦੇ ਵਿੱਚ ਮੈਨੂੰ ਜਿਸ ਤਰ੍ਹਾਂ ਉਸ ਕਿਸਾਨ ਵੀਰ ਨੇ ਦੱਸਿਆ ਕਿ ਦੋ ਗਾਵਾਂ ਮਰ ਗਈਆਂ ਨੇ ਸਿਰਫ ਚਿੱਚੜਾਂ ਦੀ ਵਜ੍ਹਾ ਕਰਕੇ, ਮੈਨੂੰ ਸਡਨਲੀ ਇਹ ਵੀਡੀਓ ਸ਼ੂਟ ਕਰਨਾ ਪਿਆ, ਹੋ ਸਕਦਾ ਨਹੀਂ ਤਾਂ ਇਹ ਪੈਂਡਿੰਗ ਰਹਿੰਦਾ। ਸੋ ਪਲੀਜ਼ ਇਹਨਾਂ ਜਾਣਕਾਰੀਆਂ ਨੂੰ ਬਾਕੀ ਲੋਕਾਂ ਤੱਕ ਵੀ ਸ਼ੇਅਰ ਕਰੋ, ਤਾਂ ਕਿ ਜਿਹੜਾ ਆਰਥਿਕ ਨੁਕਸਾਨ ਸਾਡੇ ਪ੍ਰੈਡੀਟਰਸ ਕਰ ਰਹੇ ਨੇ, ਜਿਹੜੇ ਖੂਨ ਚੂਸਣ ਵਾਲੇ ਕੀੜੇ ਕਰ ਰਹੇ ਨੇ ਸਾਡੇ ਡੰਗਰਾਂ ਦਾ, ਉਹਨਾਂ ਤੋਂ ਅਸੀਂ ਆਪਣੇ ਪਸ਼ੂਆਂ ਨੂੰ, ਆਪਣੇ ਡੰਗਰਾਂ ਨੂੰ ਬਚਾ ਸਕੀਏ, ਸਹੀ ਪੈਦਾਵਾਰ ਅਸੀਂ ਦੁੱਧ ਦੀ ਲੈ ਸਕੀਏ। Thank you ਜੀ।